ਹਾਏ ਮਿੱਤਰੋ, ਕੀ ਹਾਲ ਚਾਲ ਹੈ ਬਾਈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਆ ਗਏ ਬਾਈ ਆਪਣੇ YouTube channel ਤੇ ਆਪਾਂ ਵੀਡੀਓ ਲੈ ਕੇ, ਦੋ ਕਾਰਾਂ ਲੈ ਕੇ ਆ ਰਹੇ ਹਾਂ ਬਾਈ ਅੱਜ ਆਪਾਂ। ਦੋਵੇਂ ਕਾਰਾਂ 15 ਮਾਡਲ ਵਰਨਾ ਨੇ। ਅੱਜ ਦੱਸਾਂਗੇ ਬਾਈ ਡਿਫਰੈਂਸ ਪੁਸ਼ ਬਟਨ ਦਾ, ਕਾਰਾਂ ਦੇ ਵਿੱਚ ਏਅਰ ਬੈਗਾਂ ਦਾ, ਕੱਲੀ ਕੱਲੀ ਚੀਜ਼ ਦਾ ਡਿਫਰੈਂਸ ਵੀ ਦੱਸਾਂਗੇ, ਕਾਰਾਂ ਦੇ ਰੇਟਾਂ ਦੀ ਗੱਲ ਕਰਾਂਗੇ, ਕਾਰਾਂ ਦੇ ਅਲਾਏ ਵੀਲਾਂ ਦੀ ਗੱਲ ਕਰਾਂਗੇ, ਕਾਰਾਂ ਦੀ ਮੋਡੀਫਿਕੇਸ਼ਨ ਦੀ ਗੱਲ ਕਰਾਂਗੇ, ਕੱਲੀ ਕੱਲੀ ਗੱਲ ਦੱਸਾਂਗੇ ਬਾਈ ਤੁਹਾਨੂੰ ਸਾਰੀ, ਕੱਲੀ ਕੱਲੀ ਜਮੀ ਐਨ 0 ਟੂ 0 ਕਾਰ ਦਿਖਾਵਾਂਗੇ ਵੀ ਬਾਈ ਘਰੇ ਬੈਠੇ ਹੀ ਬੰਦੇ ਗੱਡੀ ਦੇਖ ਸਕਣ ਤੇ ਈਜ਼ੀ ਰਹੇ ਬਾਈ, ਕਿਉਂਕਿ ਟਾਈਮ ਦੀ ਕਮੀ ਹਰੇਕ ਲਵੇ ਹੁੰਦੀ ਹੈ। ਹਰੇਕ ਬੰਦੇ ਲਈ ਈਜ਼ੀ ਰਹੇ ਕਾਰ ਨੂੰ ਦੇਖ ਕੇ, ਉਸ ਤੋਂ ਬਾਅਦ ਆਉਣਾ ਵੀ ਹਾਂ ਸ਼ੋਰ ਹੋ ਕੇ ਆਵੇ ਬੰਦਾ ਵੀ ਹਾਂ ਬਾਕੀ ਬਾਈ ਆਹ ਚੀਜ਼ ਹੈ। ਜੋ ਹੋਊਗੀ ਬਾਈ ਕੈਮਰੇ ਦੇ ਵਿੱਚ ਉਹੀ ਦਿਖਾਵਾਂਗੇ, ਕੁਝ ਵੀ ਫੇਕ ਨਹੀਂ ਕਰਦੇ, ਨਾ ਆਪਣਾ ਕਦੇ ਹੋਇਆ। ਜੈਨੂਅਨ ਹੀ ਚੀਜ਼ ਹੈ, ਜੈਨੂਅਨ ਹੀ ਕੰਮ ਹੈ, ਜੈਨੂਅਨ ਹੀ ਕਰਾਂਗੇ ਬਾਈ ਸਾਰਾ। 15 ਮਾਡਲ ਕਾਰਾਂ ਨੇ ਬਾਈ ਦੋਨੇ, ਦੋਨੇ ਫਸਟ ਓਨਰ, ਇੱਕ ਸੈਕੰਡ ਓਨਰ ਹੈ। ਜਮੀ ਨਵੀਆਂ ਕਾਰਾਂ ਨੇ, ਦੋਨਾਂ ਦੀ ਡਿਟੇਲ ਦਿੰਨੇ ਆ ਵੀਰੇ। ਆਹ ਦੇਖ ਸਕਦੇ ਹੋ, ਇਹ ਕਾਰ 15 ਮਾਡਲ ਹੈ ਵੀਰੇ, ਸਿੰਪਲ ਲਾਈਟਾਂ ਦੇ ਵਿੱਚ ਹੈ। ਮੰਨ ਕੇ ਚੱਲੋ ਵੀ SX optional ਹੈ ਇਹ, ਸਿੰਪਲ ਲਾਈਟਾਂ ਦੇ ਵਿੱਚ। ਦੂਜੇ ਪਾਸੇ ਬਾਈ ਪੁਸ਼ ਟੂ ਸਟਾਰਟ ਟੌਪ ਵਾਲਾ ਵੇਰੀਐਂਟ ਆ ਗਿਆ, ਪ੍ਰੋਜੈਕਟਰ ਲਾਈਟਾਂ ਵਾਲਾ। 6 ਏਅਰ ਬੈਗ ਆ ਜਾਂਦੇ ਨੇ ਇਹ ਕਾਰ ਦੇ ਵਿੱਚ। ਇਹ ਕਾਰ ਦੇ ਵਿੱਚ ਆ ਜਾਂਦੇ ਨੇ ਬਾਈ ਦੋ ਏਅਰ ਬੈਗ, ਇਹ ਡਬਲ ਏਅਰ ਬੈਗ ਮੰਨੀ ਜਾਂਦੀ ਹੈ, ਇਹ 6 ਏਅਰ ਬੈਗ ਹੈ। ਟੌਪ ਵਾਲਾ ਵੇਰੀਐਂਟ ਹੈ। ਦੱਸਾਂਗੇ ਕੀ ਕੀ ਡਿਫਰੈਂਸ ਹੋਰ ਵੀ ਤੁਹਾਨੂੰ ਕੱਲੀ ਕੱਲੀ ਚੀਜ਼। ਪਹਿਲਾਂ ਆਪਾਂ ਕਾਰਾਂ check ਕਰਾ ਦਈਏ ਬਾਈ ਦੋਨੇ ਵੀ ਕਾਰਾਂ ਕਿਵੇਂ ਦੀਆਂ ਨੇ। ਫਸਟ ਓਨਰ ਦੀ ਗੱਡੀ ਹੈ ਬਾਈ, 2015 ਮਾਡਲ ਕਾਰ ਹੈ ਇਹ। ਅਲਾਏ ਵੀਲ ਆਪਾਂ ਇਹਨੂੰ 16 ਇੰਚੀ ਰੱਖੇ ਨੇ ਬਾਈ, ਹਨਾ, ਥੋੜਾ ਜਿਹਾ ਫਰਕ ਪਾਇਆ ਅਲਾਏ ਵੀਲਾਂ ਦਾ, 16 ਇੰਚੀ ਰੱਖੇ ਨੇ। ਪੇਂਟ ਦੀ ਕਾਰ ਆ ਜਾਓ ਬਾਈ। ਬਾਈ ਜਿਹੜਾ ਬਾਈ ਕਹਿੰਦਾ ਨਾ ਬਾਈ ਕਲਮਾਂ ਲੱਗੀਆਂ ਹੋਈਆਂ ਨੇ, ਜਿਹੜਾ ਬਾਈ ਕਹਿੰਦਾ ਵੀ ਸਾਨੂੰ 100 ਦੇ ਵਿੱਚੋਂ ਘੱਟੋ ਘੱਟ 70 ਤੋਂ 80 ਪੈਸੇ ਕਾਰ ਓਰੀਜਨਲ ਚਾਹੀਦੀ ਹੈ, ਉਹ ਬਾਈ ਕਨੈਕਟ ਕਰ ਲੇ ਬਾਈ। 80 ਪੈਸੇ ਕਾਰਾਂ, 80 ਤੋਂ 85 ਪੈਸੇ ਕਾਰਾਂ ਓਰੀਜਨਲ ਨੇ, 10-15 ਪੈਸੇ ਕਾਰਾਂ ਸਿਰਫ ਪੇਂਟ ਦੀਆਂ, ਬੰਪਰ ਸ਼ੰਪਰਾਂ ਦੀਆਂ ਪੇਂਟ ਨੇ ਬਸ। ਇੰਟੀਰੀਅਰ check ਕਰਾ ਦੇਣੇ ਵੀਰੇ ਕਾਰਾਂ ਦਾ। ਦੇਖੋ ਬਾਈ, ਸੀਟ ਕਵਰ ਬਿਲਕੁਲ ਨਵੇਂ, ਇੰਟੀਰੀਅਰ 'ਚ ਕੋਈ ਕਮੀ ਨਹੀਂ, ਇੰਜਨ ਗੇਅਰ ਸਾਰਾ ਕੁਝ ਯਾਰ ਓਕੇ ਦੀ ਰਿਪੋਰਟ ਹੈ। 2015 ਮਾਡਲ ਗੱਡੀ ਹੈ ਇਹ, ਠੀਕ ਹੈ। ਪੇਂਟ ਦੀ ਬਾਈ 85 ਪੈਸੇ ਅਸੀਂ ਓਰੀਜਨਲ ਕਹਿੰਦੇ ਆ ਕਾਰ, 10 ਤੋਂ 15 ਪੈਸੇ ਇਕੱਲੇ ਬੰਪਰ ਪੇਂਟ ਨੇ ਕਾਰ ਦੇ, ਹੋਰ ਨਹੀਂ ਹੈਗਾ ਕੁਝ ਵੀ, ਹਨਾ। ਤੇ ਜਿਹੜੇ ਬਾਈ ਸਰਚ ਕਰਦੇ ਨੇ ਵੀ ਸਾਨੂੰ ਯਾਰ ਓਰੀਜਨਲ ਜੇ ਪੇਂਟ ਦੀ ਕਾਰ ਮਿਲ ਜੇ, ਜੈਨੂਅਨ ਜੀ ਕਾਰ ਮਿਲ ਜੇ, 1 ਰੁਪਈਏ ਦਾ ਕੰਮ ਨਾ ਹੋਵੇ, ਉਹ ਬੰਦਾ ਬਾਈ ਸੋਚ ਸਕਦਾ, ਵਿਚਾਰ ਕਰ ਸਕਦਾ। ਇੰਜਨ ਕਮਰਾ ਬਾਈ ਦੇਖ ਸਕਦੇ ਹੋ ਕਾਰ ਦਾ, ਬਿਲਕੁਲ ਸੀਲਡ ਹੈ ਕੱਲੀ ਕੱਲੀ ਚੀਜ਼ ਵੀ, ਕੂਲੈਂਟ ਵੀ ਤੁਸੀਂ ਕਾਰ 'ਚ ਐ ਦੇਖ ਸਕਦੇ ਹੋ, ਠੀਕ ਹੈ। ਸਰਵਿਸ ਤੱਕ ਕਾਰ ਦੀ ਡਨ ਹੋਈ ਹੋਈ ਹੈ। 2015 ਮਾਡਲ ਹੈ, ਬਿਲਕੁਲ ਨਵਾਂ। ਆਜੋ ਬਾਈ, ਕੱਲੀ ਕੱਲੀ ਚੀਜ਼, ਕਿਤੇ ਕੋਈ ਚਾਬੀ ਲੱਗੀ ਹੋਵੇ ਇੰਜਨ ਨੂੰ, ਸਲਿੱਪਾਂ ਤੱਕ ਕਾਰ ਦੇ ਨਾਲ ਦੀਆਂ ਪਈਆਂ ਨੇ ਬਾਈ। 1% ਨਹੀਂ ਬਾਈ ਜਿਹੜੀ ਗੱਲ ਉਰੇ ਬੋਲ ਰਹੇ ਆ। ਬੋਨਟ ਦਿਖਾ ਦੇ ਬਾਈ ਵਰਿੰਦਰ ਕੇਰਾਂ, ਬੋਨਟ ਵੀ ਬਾਈ ਕੱਲੀ ਕੱਲੀ ਚੀਜ਼ ਅਸੀਂ ਸੀਲਡ ਦੀ ਗਾਰੰਟੀ ਲੈਂਦੇ ਆ ਬਾਈ ਹਰੇਕ ਚੀਜ਼ ਦੀ, ਠੀਕ ਹੈ। ਇੰਜਨ ਗੇਅਰ ਤੇ ਐਕਸੀਡੈਂਟ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ। ਇਲੈਕਟ੍ਰੀਕਲ ਪਾਰਟ ਬਾਈ ਕੋਈ ਏਸੀ ਖੜ ਗਿਆ, ਇਹ ਨਾਰਮਲ ਗੱਲਾਂ ਨੇ, ਹਨਾ। ਇਹ ਹੈਗੀ ਤੀ ਬਾਈ 2015 ਮਾਡਲ ਗੱਡੀ, ਠੀਕ ਹੈ। ਓਨਰ ਫਸਟ ਹੈ। ਰੇਟ ਦੀ ਜਾਣਕਾਰੀ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ ਆਪਣਾ ਬਾਈ, ਨੰਬਰ ਤੇ ਕਾਲ ਕਰਕੇ ਰੇਟ ਦੀ ਵੀ ਜਾਣਕਾਰੀ ਲੈ ਸਕਦੇ ਹੋ ਤੁਸੀਂ, ਹਨਾ। ਲੋਨ ਫੈਸਿਲਿਟੀ ਉਹ ਬਾਈ ਕਨਫਰਮ ਕਰਾ ਦੇਣਗੇ ਜਿਹੜੇ ਆਪਣੇ ਫੋਨ ਕਾਲ ਤੇ ਬਾਈ ਹੈਗੇ ਨੇ, ਹਨਾ। ਦੂਜੇ ਬੰਨੇ ਬਾਈ 15 ਮਾਡਲ ਕਾਰ ਇਹ ਆ ਗਈ। ਇਹ ਥੋੜਾ ਜਿਹਾ ਗੌਰ ਨਾਲ ਦੇਖਣ ਵਾਲੀ ਚੀਜ਼ ਹੈ ਬਾਈ। ਅਲਾਏ ਵੀਲ ਆਪਾਂ ਨੇ ਬਾਈ ਵਿਕਟਰ ਦੇ ਅਲਾਏ ਵੀਲ ਨੇ, ਬ੍ਰਿਜਸਟੋਨ ਦੇ ਟਾਇਰ ਨੇ। ਸਿੱਧਨ ਸਿੱਧਾ ਮੇਰੇ ਵੀਰੋ 45,000 ਰੁਪਏ ਦਾ ਸੈੱਟ ਅਲਾਏ ਵੀਲਾਂ ਦਾ ਲੱਗਦਾ। ਜਿਹੜੇ ਬੰਦੇ ਐਕਸਪਰਟ ਨੇ, ਉਹ check ਕਰ ਸਕਦੇ ਨੇ। ਪ੍ਰੋਜੈਕਟਰ ਲਾਈਟਾਂ ਆ ਗਈਆਂ। ਸਾਰੀ ਕਾਰ ਪੇਂਟ ਦੀ ਬਾਈ ਫੇਰ 80, 85, 90 ਪੈਸੇ ਤੱਕ ਓਰੀਜਨਲ ਪਈ ਆ ਵੀਰੇ, 10 ਕੁ ਪੈਸੇ ਪੇਂਟ ਹੈ। ਪੂਰੀ ਆਪਾਂ ਨੇ ਜਾਲੀਆਂ ਜੂਲੀਆਂ ਲਾ ਕੇ ਪੂਰੀ ਮੋਡੀਫਾਈਡ ਕਾਰ ਕਰੀ ਹੋਈ ਆ ਬਾਈ, ਕੋਈ ਕਮੀ ਪੇਸ਼ੀ ਨਹੀਂ। ਪੁਸ਼ ਬਟਨ, ਦੋਨੇ ਚਾਬੀਆਂ। ਇੰਟੀਰੀਅਰ check ਕਰੋ ਵੀਰੇ, ਬਿਲਕੁਲ ਨਵਾਂ ਬਾਈ। ਪੁਸ਼ ਬਟਨ ਆ ਗਈ, 6 ਏਅਰ ਬੈਗ ਬਾਈ। ਸੀਟਾਂ check ਕਰ ਸਕਦੇ ਹੋ ਇਹਦੇ ਬਾਈ, ਸੀਟ ਕਵਰਾਂ ਦੇ ਵਿੱਚ ਵੀ ਆਹ ਦੇਖੋ ਵੀਰੇ, ਇੱਥੇ ਵੀ ਏਅਰ ਬੈਗ ਹੁੰਦੇ ਨੇ। ਇਹ ਟੌਪ ਵਾਲਾ ਵੇਰੀਐਂਟ ਆ ਗਿਆ ਵਰਨਾ ਦਾ, ਠੀਕ ਹੈ ਨਾ? ਇਹ ਟੌਪ ਵਾਲਾ ਵੇਰੀਐਂਟ ਆ, 6 ਏਅਰ ਬੈਗ ਹੈ ਬਾਈ, ਹਨਾ? ਬੋਨਟ ਖੋਲ ਕੇ ਇੰਜਣ ਦੀ check ਕਰਾ ਦਿੰਦੇ ਕਾਰ ਤੁਹਾਨੂੰ। ਆ ਜਾਓ ਕਰਾਂ ਵੀਰੋ। ਲਾਈਟਾਂ ਦਾ ਫਰਕ ਤੁਹਾਨੂੰ ਬਾਈ ਸਟਾਰਟਿੰਗ 'ਚ ਹੀ ਦੱਸਤਾ ਸੀਗਾ ਵੀ ਆਹ ਲੇਡ ਆ ਜਾਂਦੀ ਹੈ, ਪਲੱਸ ਪ੍ਰੋਜੈਕਟਰ ਆ ਜਾਂਦਾ ਹੈ, ਠੀਕ ਹੈ? ਟੌਪ ਵਾਲਾ ਵੇਰੀਐਂਟ ਆ ਜਾਂਦਾ ਬਾਈ ਇਹ। ਕਰੋ check ਕਰਾਂ ਮਿੱਤਰੋ, ਅਮਰੋਨ ਦੀ ਬੈਟਰੀ। ਕੋਈ ਇੰਜਣ ਉਂਜਣ ਦੇ ਵਿੱਚ ਬਾਈ 1% ਕੋਈ ਲੀਕਿੰਗ ਫੀਕਿੰਗ ਕੁਛ ਨਹੀਂ, ਬਿਲਕੁਲ ਸੀਲਡ ਇੰਜਣ ਹੈ। ਜਿੰਨੀ ਚੱਲੀ ਹੈ ਕਾਰ ਬਾਈ, ਓਨੀ ਦੀ ਤੁਹਾਨੂੰ ਰਿਕਾਰਡ ਮਿਲ ਜੂਗਾ। ਜਿੰਨੀਆਂ ਕਾਰਾਂ ਆਪਣੇ ਲਵੇ ਹੈਗੀਆਂ ਨੇ, ਜੇ ਕਿਸੇ ਦਾ ਮੀਟਰ ਵੀ ਪਿੱਛੋਂ ਬੈਕ ਹੈ, ਪਰ ਆਪਾਂ ਬਾਈ ਉਹ ਬੰਦੇ ਨੂੰ ਜੈਨੂਅਨ ਦੱਸਾਂਗੇ ਵੀ ਐਨੀ ਚੱਲੀ ਹੋਈ ਹੈ, ਵੀ ਕਿਹੜੀ ਕਾਰ ਲੱਖ ਪਲੱਸ ਚੱਲੀ ਹੋਈ ਹੈ, ਕਿਹੜੀ ਕਾਰ ਲੱਖ ਤੋਂ ਅੰਡਰ ਚੱਲੀ ਹੋਈ ਹੈ, ਠੀਕ ਹੈ? ਕਾਰ ਤੁਸੀਂ check ਕਰ ਲਈ ਵੀਰੇ, 2000 ਕਾਰ ਹੈਗੀ ਆ 15, ਇਹ ਵੀ 15, ਦੋਨੇ ਕਾਰਾਂ 'ਚ ਡਿਫਰੈਂਸ ਇਹੀ ਹੈ ਬਾਈ, 6 ਏਅਰ ਬੈਗ ਹੈ ਇਹ, ਠੀਕ ਹੈ? ਇਹ ਬਾਈ ਡਬਲ ਏਅਰ ਬੈਗ ਹੈ। ਟੌਪ ਟੌਪ ਦੀਆਂ ਕਾਰਾਂ ਨੇ ਬਾਈ ਦੋਨੇ, ਕੋਈ ਕਮੀਆਂ ਪੇਸ਼ੀਆਂ ਨਹੀਂ ਹੈਗੀਆਂ। ਡਿਫਰੈਂਸ ਤੁਹਾਨੂੰ ਦੱਸਤਾ ਵੀ ਇਹ ਜੇ ਤਾਂ ਬਾਈ ਕੋਈ ਪੁਸ਼ ਬਟਨ ਦਾ ਸ਼ੌਕੀਨ ਹੈ, 6 ਏਅਰ ਬੈਗ ਬਾਈ, ਹਨਾ, ਕਿਉਂਕਿ ਸੇਫਟੀ ਫੀਚਰ ਵੀ ਜ਼ਰੂਰੀ ਨੇ, ਤਾਂ ਬਾਈ ਇਹ ਕਾਰ 'ਚ ਜਾ ਸਕਦਾ। ਡਬਲ ਏਅਰ ਬੈਗ ਲੈਣੀ ਹੈ ਤਾਂ ਆਹ ਕਾਰ 'ਚ ਜਾ ਸਕਦਾ। ਦੋਨੇ ਕਾਰਾਂ ਦੀ ਪੇਂਟ ਦੀ ਬਾਈ ਆਪਾਂ ਓਰੀਜਨਲ ਦੀ ਗਾਰੰਟੀ ਲੈ ਰਹੇ ਹਾਂ। ਪਹਿਲੀ ਵਾਰੀ ਆਪਾਂ ਇਹ ਆਨਲਾਈਨ ਬੋਲੀ ਹੈ, ਨਹੀਂ ਆਪਾਂ 70 ਪੈਸੇ ਕਹਿੰਦੇ ਆ, ਪਹਿਲੀ ਵਾਰੀ ਫਸਟ ਟਾਈਮ ਆਪਾਂ ਬੋਲਦੇ ਆ ਵੀ 80 ਤੋਂ 85 ਪੈਸੇ ਕਾਰਾਂ ਓਰੀਜਨਲ ਨੇ, ਠੀਕ ਹੈ? ਬਾਕੀ ਬਾਈ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੋਊਗਾ, ਕਾਲ ਕਰਕੇ ਸਾਡੇ ਨਾਲ ਜਾਣਕਾਰੀ ਵਾਧੂ ਦੀ ਹੋਰ ਜਿੰਨੀ ਮਰਜ਼ੀ ਲੈ ਸਕਦਾ ਫੋਨ ਕਰਕੇ ਬੰਦਾ, ਠੀਕ ਹੈ ਬਾਈ? ਓਕੇ ਬਾਈ, ਜੁੜੇ ਰਹੋ ਅੱਗੇ ਵੀਡੀਓ ਵਾਸਤੇ ਤੇ ਕਮੈਂਟ ਬਾਕਸ 'ਚ ਬਾਈ ਜਰੂਰ ਧਿਆਨ ਦਿਆ ਕਰੋ, ਦੱਸਿਆ ਕਰੋ ਕਮੀਆਂ ਪੇਸ਼ੀਆਂ, ਦੱਸਿਆ ਕਰੋ ਵੀਡੀਓ ਦੇ ਵਿੱਚ ਹੋਰ ਕੀ ਨਵਾਂ ਲੈ ਕੇ ਆਈਏ, ਤੇ ਮਿਲਦੇ ਰਹਾਂਗੇ ਬਾਈ ਨਵੇਂ ਤੋਂ ਨਵੇਂ ਬਲੌਗ ਨਾਲ। ਓਕੇ ਬਾਈ, thank you.